ਲੋਕ ਲਾਗ ਲਾ ਕੇ ਗਏ ਸੀ ਬਾਹਰ ਆਪਣੇ, ਤੇ ਜਦੋਂ ਆਣ ਕੇ ਵੇਖਿਆ 11 ਵਜੇ ਕਿ ਆ ਲੰਬਾਰੀਆਂ ਲੰਬੂਰੀਆਂ ਖੁੱਲੀਆਂ, ਇੱਧਰ ਵੇਖੀਆਂ ਤੇ ਅੱਗੇ ਵੇਖਿਆ ਤੇ ਅੱਗੇ ਵੀ ਲੰਬਾਰੀਆਂ ਖੁੱਲੀਆਂ। ਫਿਰ ਅਸੀਂ ਆਣ ਕੇ ਆਪਣਾ ਕੈਸ਼ ਕੂਸ਼ ਚੈੱਕ ਕੀਤਾ ਤੇ ਆ ਵੀ ਜਿਹੜਾ ਲੋਕ ਸੀ, ਇਹ ਅਸੀਂ ਲੋਕ ਲੂਕ ਲਾ ਕੇ ਗਏ ਹਾਂ, ਲੋਕ ਅਸੀਂ ਲਾ ਕੇ ਗਏ ਹਾਂ ਤੇ ਲੋਕ ਵੀ ਖੁੱਲੇ ਤੋੜੇ ਸੀ ਤੇ ਵਿੱਚ ਤਿੰਨ ਤੋਂ ਪਲੱਸ ਕੈਸ਼ ਸੀ ਸਾਡੇ ਕੋਲ ਤੇ 2 ਕੁ ਤੋਲੇ ਸੋਨਾ ਪਿਆ ਸੀ, ਉਹ ਸਾਡਾ ਨਹੀਂ ਹੈਗਾ, ਉਹ ਚੋਰੀ ਕੀਤਾ।
ਕੋਈ ਨਹੀਂ, ਇੱਧਰ ਦੇਖੋ।
ਤਾਂ ਸਾਡੇ ਕੈਮਰੇ ਲੱਗੇ ਸੀ ਸੀਸੀਟੀ ਤੇ ਉਹਨਾਂ 'ਚ ਅਸੀਂ ਕਢਵਾਈ ਆ ਤੇ ਉਹ 'ਚ ਬੰਦੇ ਦੀ ਫੋਟੋ ਵੀ ਆਈ ਆ।
ਪਹਿਲਾਂ ਜੀ ਵੇਖੋ, ਚਾਰ ਪੰਜ ਵਾਰੀ ਮੁੰਡੇ ਆਣ ਨੂੰ ਲੰਘੇ ਆ ਤੇ ਗਲੀ 'ਚ ਸਾਡੇ ਉਹ ਮਾਤਾ ਜੀ ਸਾਡੇ ਨਾਲ ਦੇ ਬਹਿੰਦੇ ਆ ਸਬਜ਼ੀ ਭਾਜੀ ਦੀ, ਤੇ ਮੈਂ ਵੀ ਉੱਥੇ 12 ਵਜੇ ਤੱਕ ਡਿਊਟੀ ਲਾ ਕੇ ਆਉਂਦਾ, 12 ਵਜੇ ਤੋਂ ਬਾਅਦ ਹੀ ਮੈਂ ਸੌਂਦਾ, 4 ਵਜੇ ਮੈਂ ਉੱਠਦਾ ਵਾਂ, ਮੇਰਾ ਕੱਪੜੇ ਦਾ ਕੰਮ ਆ। ਤੇ ਬਾਅਦ 'ਚ ਚਾਰ ਪੰਜ ਵਜੇ ਲੰਘੇ ਤੇ ਮੈਂ ਉਹ ਕਿਹਾ, ਮੈਂ ਕਿਹਾ ਬੰਦੇ ਕਿੱਧਰ ਜਾਣ ਡੇ ਆ? ਤੇ ਮੈਂ 12 ਵਜੇ ਮੇਰਾ ਲੜਕਾ ਤੇ ਮੈਂ ਅਸੀਂ ਸੌਂ ਗਏ ਆ। ਤੇ ਬਾਅਦ 'ਚ ਬੰਦੇ ਇੱਧਰ ਦੀ ਇੱਕ ਨੇ ਖਿਆਲ ਰੱਖਿਆ ਉੱਥੇ ਨੁੱਕਰ ਤੇ, ਤੇ ਦੂਜੇ ਨੇ ਗੇਟ ਟੱਪ ਕੇ ਅੰਦਰ ਵੜਿਆ। ਆਹ ਚੀਜ਼ ਹੋਈ ਕੱਲ੍ਹ।
ਪਹਿਲਾਂ ਰੇਕੀ ਇੱਧਰ ਕਰਦੇ ਰਹੇ?
ਹਾਂਜੀ, ਪਹਿਲਾਂ ਰੇਕੀ ਇੱਧਰ ਇਹਨਾਂ ਕੀਤੀ ਵੀ ਇੱਧਰ ਦਾ ਨਹੀਂ ਲੱਗਾ ਤੇ ਬਾਅਦ ਦੋ ਹੀ ਇਲਾਕੇ ਦੇ ਆ, ਇੱਕ ਤੇ ਸਾਡੇ ਲਾਗੇ ਆ ਜੀ, ਉਹਨੂੰ ਤੇ ਮੈਂ ਠੇਕਾ ਦਿੱਤਾ ਸੀ ਰੰਗ ਦਾ ਤੇ ਮੇਰੀ ਤਾਰ 2-2.5 ਹਜ਼ਾਰ ਦੀ ਚੁੱਕ ਕੇ ਲੈ ਗਏ ਸੀ ਬੰਡਲ।
ਕਿੰਨੇ ਬੰਦੇ ਸੀ ਉਹ? ਬੰਦੇ ਇਲਾਕੇ ਦੇ ਸੀ?
ਤੇ ਮੈਨੂੰ ਬਾਅਦ 'ਚ ਪਤਾ ਲੱਗਾ ਜਦੋਂ ਵਿਕ ਵੀ ਗਈ।
ਕੀ ਨਸ਼ਾ ਨੁਸ਼ਾ ਕਰਦੇ ਸੀ?
ਨਸ਼ਾ ਕਰਦੇ ਸੀ ਜੀ ਇਹ। ਤੇ ਮੈਂ ਗਾਂਹ ਤੁਸੀਂ ਠੇਕੇ ਮੇਰੇ ਘਰ ਪਾਣੀ ਪੀਣ ਵੀ ਨਾ ਕਿਤੇ ਵੜ ਜਿਓ, ਕੰਮ ਤੇ ਬੜੀ ਦੂਰ ਦੀ ਗੱਲ ਆ।
ਹੁਣ ਜਿਹੜਾ ਬੰਦਾ ਰਾਤ ਬਰਾਮਦ ਕੀਤਾ ਜਾਂ ਪੁਲਿਸ ਨੇ ਫੜਾਇਆ, ਕਿਹੜਾ ਬੰਦਾ ਹੈ ਉਹ?
ਉਹ ਆ ਨਾਲ ਦਾ ਗਵਾਂਢੀ ਆ ਜੀ, ਬਾਜੀਗਰਾਂ ਦਾ, ਉਹ ਨਾਲ ਪੂਰਾ ਸੇਫਟ ਆ। ਕੱਲ ਉਹ ਪੰਜ ਗੇੜੇ ਲੰਘਿਆ ਉਹ ਮੁੰਡੇ ਦੇ ਨਾਲ।
ਪਹਿਲੇ ਵੀ ਕਦੀ ਇਹਨਾਂ ਦੇ ਘਰ ਦੇ ਲਾਗੇ ਬੰਨੇ ਕਿਸੇ ਦੇ ਘਰ ਚੋਰੀ ਹੋਈ ਹੋਵੇ?
ਚੋਰੀਆਂ ਤੇ ਵੇਖੋ ਬੜੀਆਂ ਹੁੰਦੀਆਂ ਵਾ ਜੀ, ਕਰਦੇ ਆ। ਉਹ ਮੁੰਡੇ ਤੇ ਆਪਣੀ 11 ਪਰਚੇ ਆ, 11 ਚੋਰੀਆਂ ਉਹਨੇ ਕੀਤੀ।
ਅੱਛਾ ਜੀ।
ਜਿਹੜਾ ਬੰਦਾ ਕੈਮਰੇ 'ਚ ਆ ਗਿਆ ਉਹਦਾ ਤੇ ਮੈਂ ਤੁਹਾਨੂੰ ਮੂੰਹ ਤੇ ਕਹਦਾ ਕੋਈ ਬੰਦਾ ਛਾਦਰ ਬੜਾ ਤਗੜਾ ਚੋਰ ਆ। ਉਹ ਜੇਲੇ ਵੀ ਬੜੀ ਵਾਰੀ ਹੋ ਆਇਆ ਉਹ, ਇੱਕ ਵਾਰੀ ਨਹੀਂ ਬੜੀ ਵਾਰੀ।
ਕੀ ਲੱਗਦਾ ਵੀ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਜਿਹੜੇ?
ਤੇ ਮੈਂ ਤਾਂ ਕਿਹਾ ਪੂਰੀ ਕਰੋ ਜਿਹੜੀ ਇਹੋ ਜਿਹੀ ਕਰੋ, ਗਾਂਹ ਪਤਾ ਲੱਗ ਜੇ ਵੀ ਕੀ ਕਰਦੇ ਜੋ ਕੁਛ। ਉਹ ਕੋਈ ਫਾਇਦਾ ਫੜਾ ਕੇ ਇੱਧਰੋਂ ਕੱਢਦਾ ਇੱਧਰੋਂ ਕੱਢਤਾ ਤੇ ਫਾਇਦਾ ਕੀ ਸਾਡੇ ਫੜਾਏ ਦਾ।
ਨਹੀਂ, ਥਾਣੇ ਗਏ ਰਾਤੀ ਤੁਸੀਂ?
ਜਿਹੜੇ ਬੰਦੇ ਤੁਸੀਂ ਫੜਾਏ ਆ ਪੁਲਿਸ,
ਨਹੀਂ, ਥਾਣੇ ਸਰ ਇਹ ਗਏ ਨੇ, ਮੈਂ ਤੇ ਰਾਤੀ ਰੌਲਾ ਪਿਆ ਇਹਨਾਂ ਦਾ ਤੇ ਇਹ ਆਖਿਆ ਚਲੋ ਪ੍ਰਾਹੁਣੇ ਆਏ ਹੋਣੇ ਸ਼ਾਇਦ ਉਹਨਾਂ ਦੇ ਵੀ ਉਹਨਾਂ ਦੇ ਕਰਕੇ ਹੋਇਆ। ਤੇ ਮੈਨੂੰ ਤੇ ਵਿਚਾਰੇ ਸਵੇਰੇ ਇਹਨੇ 7 ਵਜੇ 6 ਵਜੇ ਠਾਇਆ ਬੂਹਾ ਤੇ ਘਬਰਾਇਆ ਤੇ ਮੈਂ ਆਪ ਸਗੋਂ ਲੀੜੇ ਨਹੀਂ ਪਾਏ ਤੇ ਮੈਂ ਸੁੱਤਾ ਅੱਡ, ਮੈਨੂੰ ਕਹਿੰਦਾ ਚੋਰੀ ਹੋ ਗਈ। ਮੈਂ ਤੇਰਾ
ਜਿਹੜੇ ਬੰਦਾ ਰਾਤੀ ਫੜਾਇਆ, ਪੁਲਿਸ ਨੇ ਫੜਾਇਆ ਕਿ ਤੁਸੀਂ ਆਪ ਫੜਾਇਆ ਬੰਦਾ ਜਿਹੜਾ?
ਕਿਹੜਾ ਜੀ? ਇਹ ਸਵੇਰੇ ਆਪ ਅਸੀਂ ਚੁੱਕਿਆ ਸਵੇਰੇ 6 ਵਜੇ 6:30 ਵਜੇ ਘਰੋਂ। ਉਹਨੇ ਜਾ ਕੇ ਦੂਜਾ ਨੰਗਲੀ ਭੱਠਿਓ ਬੰਦੇ ਨੂੰ ਫੜਾ ਤੋਂ ਘਰੋਂ ਫਰਾਰ ਹੋ ਗਿਆ। ਉਹਦੇ ਭਰਾ ਨੂੰ ਚੁੱਕਿਆ, ਭੂਆ ਦੇ ਪੁੱਤ ਨੂੰ 5000 ਰੁਪਇਆ ਦੇ ਗਿਆ, ਮਾਮੇ ਦਾ ਪੁੱਤ ਆਪਣੀ ਭੂਆ ਦਾ ਹੀ, ਉਹਨੂੰ 5000 ਦੇਗਾ ਤੇ ਉਹ ਬੰਦਾ ਸ਼ਾਦਰ ਹਜੇ ਘਰੋਂ ਫਰਾਰ ਆ ਜਿਹਨੇ ਅਸਲ ਚੋਰੀ ਕੀਤੀ ਹੈ।
ਅੱਛਾ। ਕੀ ਲੱਗਦਾ ਇਹ ਕੰਮ ਪੁਲਿਸ ਦਾ ਇਹ ਫੜਨ ਦਾ ਤਾਂ ਨਹੀਂ ਕੰਮ ਕੀਤਾ ਜੀ?
ਨਹੀਂ, ਕੰਮ ਤੇ ਵੇਖੋ ਉਹਦਾ ਹੀ ਆ, ਚਲੋ ਅਸੀਂ ਤੇ ਹੁਣ ਉਹਨਾਂ ਨੂੰ ਕਹਿ ਹੀ ਸਕਦੇ ਹਾਂ ਜੀ ਸਰ, ਸੁਣਾਈ ਤੇ ਕਰਨ।
ਨਹੀਂ, ਪੁਲਿਸ ਸੁਣਾਈ ਨਹੀਂ ਕੀਤੀ ਕੋਈ, ਅਸੀਂ ਕੀ ਕਰਨਾ?
ਆ ਵੇਖੋ ਸਾਡੇ ਲਾਗੇ ਚੋਰੀ ਹੋਈ ਨਾ, ਉਹਨਾਂ ਗੋਰੇ ਉਹਨਾਂ ਦੀ ਸੁਣਾਈ ਹੋਈ ਸੀ ਨਾ ਤੇ ਅਗਲਿਆਂ ਨੇ ਅਜੇ ਤੱਕ ਬੰਦੇ ਬਾਹਰ ਨਹੀਂ ਆਏ। ਪੈਸਾ ਵੀ ਉਹਨਾਂ ਨੂੰ ਮਿਲ ਗਿਆ, ਸਮਾਨ ਮਿਲ ਗਿਆ, ਕਹਿੰਦੇ ਇਹਨਾਂ ਨੂੰ ਬਾਹਰ ਨਹੀਂ ਆਉਣਾ ਚਾਹੀਦਾ ਤੇ ਇਹਨੂੰ ਕਹਿੰਦੇ ਕਾਰਵਾਈ ਕਰੋ, ਪੂਰੀ ਕਰੋ ਫਿਰ।
ਠੀਕ।
ਭਾਜੀ, ਕੱਲ੍ਹ ਐਕਚੁਅਲੀ ਨਾ ਤਾਏ ਦੇ ਬੇਟੇ ਦੀ ਅੰਗੇਜਮੈਂਟ ਸੀ, ਉੱਥੇ ਅਸੀਂ ਬਿਆਸ ਗਏ ਹਾਂ।
ਹੂੰ।
ਸਵੇਰੇ 11, 10:30, 11 ਵਜੇ ਚੱਲ ਗਏ ਹਾਂ ਅਤੇ ਅਸੀਂ ਉੱਧਰੋਂ ਆਏ ਹਾਂ 11 ਕੁ ਵਜੇ।
ਠੀਕ ਹੈ। ਰਾਤ ਨੂੰ?
ਹਾਂਜੀ, ਰਾਤ ਨੂੰ ਸਾਰੇ ਚਲ ਗਏ ਆ ਅਤੇ ਲੋਕ ਲਾਕ ਲਾ ਕੇ ਗਏ ਅਸੀਂ ਬਾਹਰ ਆਪਣੇ। ਅਤੇ ਜਦੋਂ ਆਣ ਕੇ ਵੇਖਿਆ 11 ਵਜੇ ਕਿ ਆਹ ਲੰਬਾਰੀਆਂ ਲੰਬੂਰੀਆਂ ਖੁੱਲ੍ਹੀਆਂ, ਇੱਧਰ ਵੇਖੀਆਂ ਅਤੇ ਅੱਗੇ ਵੇਖਿਆ ਅਤੇ ਅੱਗੇ ਵੀ ਲੰਬਾਰੀਆਂ ਖੁੱਲ੍ਹੀਆਂ।
ਹੂੰ।
ਫਿਰ ਅਸੀਂ ਆਣ ਕੇ ਆਪਣਾ ਕੈਸ਼ ਕੂਸ਼ ਚੈੱਕ ਕੀਤਾ ਅਤੇ ਆਹ ਵੀ ਜਿਹੜਾ ਲੋਕ ਸੀ, ਇਹ ਅਸੀਂ ਲੋਕ ਲੂਕ ਲਾ ਕੇ ਗਏ ਹਾਂ।
ਕੋਈ ਨਹੀਂ, ਇੱਧਰ ਦੇਖੋ।
ਲੋਕ ਅਸੀਂ ਲਾ ਕੇ ਗਏ ਹਾਂ ਅਤੇ ਲੋਕ ਵੀ ਖੁੱਲ੍ਹੇ ਤੋੜੇ ਸੀ ਅਤੇ ਵਿੱਚ ਤਿੰਨ ਦੇ ਤਿੰਨ ਤੋਂ ਪਲੱਸ ਕੈਸ਼ ਸੀ ਸਾਡੇ ਕੋਲ ਅਤੇ 2 ਕੁ ਤੋਲੇ ਸੋਨਾ ਪਿਆ ਸੀ, ਉਹ ਸਾਡਾ ਨਹੀਂ ਹੈਗਾ, ਉਹ ਚੋਰੀ ਕੀਤਾ।
ਹੂੰ। ਹਾਂ। ਹੂੰ। ਠੀਕ ਹੈ। ਉਹ ਤੇ
ਤਾਂ ਸਾਡੇ ਕੈਮਰੇ ਲੱਗੇ ਸੀ ਸੀਸੀਟੀ ਅਤੇ ਉਹਨਾਂ 'ਚ ਅਸੀਂ ਕਢਵਾਈ ਆ ਅਤੇ ਉਹ 'ਚ ਬੰਦੇ ਦੀ ਫੋਟੋ ਵੀ ਆਈ ਆ ਅਤੇ ਇੱਥੇ ਪੇਚਕਸ ਪਿਆ ਸੀ ਉਹਨਾਂ ਦਾ।
ਹੂੰ। ਕੀ ਸੀਸੀਟੀਵੀ 'ਚ ਕੀ ਆਇਆ?
ਸੀਸੀਟੀਵੀ ਇਹ ਆਇਆ ਕਿ ਬੰਦਾ ਕੰਧ ਟੱਪਣ ਡਿਆ ਅਤੇ ਜਦੋਂ ਉਹ ਕੰਧ ਟੱਪਿਆ ਉਹ ਵੀ ਆਇਆ, ਤਾਂ ਕਿੰਨਾ ਚਿਰ ਪਹਿਲਾਂ ਰੈਕਿੰਗ ਵੀ ਕੀਤੀ ਉਹਨੇ ਕਿ ਲੰਘਦਾ ਲੁੰਘਦਾ ਰਿਹਾ, ਇੱਥੇ ਵੇਂਹਦਾ ਰਿਹਾ, ਉਹ ਵੀ ਆਇਆ ਅਤੇ ਜਦੋਂ ਕੰਧ ਟੱਪੀ, ਜਦੋਂ ਉਹ ਗਿਆ ਆ, ਉਹ ਵੀ ਆਇਆ।
ਹੂੰ। ਹੂੰ। ਕੋਈ ਬੰਦਾ ਪਛਾਣ ਚ ਆਇਆ?
ਬੰਦਾ ਲਾਗੇ ਮਹੱਲੇ ਵਾਲੇ ਦਾ ਵਿਖਾਇਆ ਉਹਨਾਂ ਨੂੰ ਅਤੇ ਉਹਨਾਂ ਨੇ ਦੱਸਿਆ ਕਿ ਇੱਥੋਂ ਦਾ ਹੀ ਆ ਬੰਦਾ।
ਹੂੰ।
ਹਾਂਜੀ।
ਪੁਲਿਸ ਆਈ ਮੌਕੇ ਤੇ, ਦਰਖਾਸਤ ਕਰਾਈ ਤੁਸੀਂ?
ਪੁਲਿਸ ਭਾਜੀ ਕੱਲ੍ਹ ਅਸੀਂ ਜਦੋਂ ਰਾਤੀ 12 ਵਜੇ ਗਏ ਆ, ਉਦੋਂ ਪੁਲਿਸ ਵਾਲਿਆਂ ਨੇ ਚੌਂਕੀ ਗਏ ਅਸੀਂ, ਇਹ ਇੱਥੇ ਫੈਜ਼ਪੁਰਾ, ਫੈਜ਼ਪੁਰਾ ਚੌਂਕੀ ਪੈਂਦੀ ਆ, ਅਤੇ ਉੱਥੇ ਅਸੀਂ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੋਲ੍ਹਿਆ ਨਹੀਂ ਉਹਨਾਂ ਨੇ।
ਹੂੰ। ਕਿਹੜੀ ਚੌਂਕੀ ਪੈਂਦੀ ਹੈ?
ਕਿੰਨਾ ਚਿਰ?
ਕਿੰਨੇ ਵਜੇ?
12 ਵਜੇ।
ਅੱਛਾ।
ਕਿੰਨਾ ਚਿਰ?
ਕਿੰਨਾ ਟਾਈਮ ਚੌਂਕੀ 'ਚ ਖੜੇ ਰਹੇ ਤੁਸੀਂ ਫਿਰ?
ਕਾਫੀ 10-15 ਮਿੰਟ ਅਸੀਂ ਖਲੋਤੇ ਰਹੇ ਆ ਉੱਥੇ
ਹੂੰ।
ਫੇਰ
ਅਤੇ ਉੱਥੇ ਦਰਵਾਜ਼ਾ ਦਰਵੂਜਾ ਖੜਕਾਇਆ, ਫੋਨ ਵੀ ਕੀਤਾ ਬਾਹਰ ਜਿਹੜਾ ਨੰਬਰ ਲਿਖਿਆ ਉਹਨਾਂ ਦਾ, ਫੋਨ ਵੀ ਕੀਤਾ, ਫੋਨ ਵੀ ਨਹੀਂ ਲੱਗਾ ਅਤੇ ਕਾਫੀ ਦੇਰ ਦਰਵਾਜ਼ਾ ਵੀ ਖੜਕਾਇਆ, ਨਹੀਂ ਉਹਨਾਂ ਨੇ ਆਏ ਨਹੀਂ ਬਾਹਰ।
ਹੂੰ। ਹੂੰ।
ਅਤੇ ਫਿਰ ਅਸੀਂ 112 ਨੰਬਰ 'ਤੇ ਸਾਨੂੰ ਫਿਰ ਦੱਸਿਆ ਕਿ 112 'ਤੇ ਕਾਲ ਕਰੋ, ਉੱਥੇ ਵੀ ਕਾਲ ਨਹੀਂ ਹੋਈ, ਕਾਲ ਕੱਟ ਹੋਈ ਜਾਂਦੀ ਸੀ। ਅਤੇ ਫਿਰ ਹਾਰ ਕੇ ਅਸੀਂ ਉੱਥੇ ਥਾਣੇ ਗਏ ਅਤੇ SHO ਸਾਹਿਬ ਨੇ ਸਾਡੀ ਫਿਰ ਕੀਤੀ ਉੱਥੇ।
ਐਸਓ ਸਾਹਿਬ ਨੇ ਮਦਦ ਕੀਤੀ ਆ।
ਕਿਸ ਤਰ੍ਹਾਂ ਦੇਖਦੇ ਹੋ, ਦਿਨ ਦਿਹਾੜੇ ਚੋਰੀ ਕਰ ਜਾਣਾ ਘਰੇ, ਘਰਾਂ ਚੋਂ ਘਰ ਆ, ਬਾਜ਼ਾਰ ਕਿੰਨਾ ਵਗਦਾ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? ਕਿ ਲੱਗਦਾ ਨਹੀਂ ਪ੍ਰਸ਼ਾਸਨ ਨੂੰ?
ਭਾਜੀ ਕਰਨਾ ਤਾਂ ਚਾਹੀਦਾ। ਵੇਖੋ, 12 ਵਜੇ ਦਾ ਟਾਈਮ ਕੋਈ ਸ਼ਹਿਰੀ ਹੈਗਾ, ਕੋਈ ਟਾਈਮ ਜ਼ਿਆਦਾ ਨਹੀਂ ਹੈ 12 ਵਜੇ ਦਾ।
ਹੂੰ।
ਕੋਈ ਪਿੰਡ ਦਾ ਹੋਵੇ ਤਾਂ ਚਲੋ ਫਿਰ ਵੀ ਮੰਨਦੇ ਹਾਂ ਅਸੀਂ, ਇਹ ਸ਼ਹਿਰ 'ਚ ਹੈਗਾ। ਜੇ ਪੁਲਿਸ ਨਹੀਂ ਸਾਡਾ ਸਾਥ ਦੇਊਗੀ ਤਾਂ ਸਾਥ ਕਿਹਨੇ ਦੇਣਾ? ਵੇਖੋ, ਟਾਈਮ ਵੀ 4 ਵਜੇ ਦਾ ਕਿ 4 ਵਜੇ ਦਿਨ ਦਿਹਾੜੇ ਸਾਡੇ ਚੋਰੀ ਹੋਈ ਆ।
ਹੂੰ। ਹੂੰ।
ਕੋਈ ਰਾਤ ਹੋਵੇ ਤੇ ਚਲੋ ਹੁੰਦਾ, ਲਾਗੇ ਵੀ ਨਾਲੇ ਆਂਢੀ ਗੁਆਂਢੀ ਬਿਲਕੁਲ ਲਾਗੇ ਸਾਡੇ।
ਆਹ ਆਂਢੀ ਗੁਆਂਢੀ ਨੂੰ ਪੁੱਛ ਲਓ,
ਹੂੰ।
ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ ਵੀ ਆਹ ਬੰਦੇ ਨੇ ਰੈਕੀ ਕੀਤੀ?
ਕਰ ਲਓ ਗੱਲ।
ਭਾਜੀ ਸ਼ੱਕ ਤੇ ਸਾਨੂੰ ਵੇਖੋ, ਸਾਡੇ ਅਸੀਂ ਕੈਮਰੇ 'ਚ ਹੁਣ ਸਾਫ਼ ਵੀਡੀਓ ਆਣ ਡਈ ਉਹਦੀ, ਸ਼ੱਕ ਤੇ ਅਸੀਂ ਹੋਰ ਤੇ ਹੀ ਕਰ ਸਕਦੇ ਜਿਹਨੇ ਚੋਰੀ ਕੀਤੀ।
ਬੰਦਾ ਫੜਾਇਆ ਗਿਆ।
ਮਾਮਲਾ ਫੈਜ਼ਪੁਰੇ ਮੇਜਰ ਸਿੰਘ ਪਰਿਵਾਰ ਸਮੇਤ ਰਹਿ ਰਿਹਾ ਸੀ ਆਪਣੇ, ਤੇ ਉਹ ਕੱਲ੍ਹ ਕੇ ਆਪਣੇ ਕੇ ਫੰਕਸ਼ਨ 'ਚ ਬਾਹਰ ਗਏ ਸੀ ਤੇ ਕਿਸੇ ਅਣਪਛਾਤੇ ਉਹਨਾਂ ਦਾ ਕੰਧ ਟੱਪ ਕੇ ਤੇ ਅੰਦਰੋਂ ਜਿਹੜਾ ਕਰੀਬ 3 ਲੱਖ ਰੁਪਏ, 3,20,000 ਰੁਪਏ, 3,40,000 ਤੇ ਕੁਛ ਉਹਨਾਂ ਦੇ ਆਪਣਾ ਗਹਿਣੇ ਸੀ ਸੋਨੇ ਦੇ, ਚੋਰੀ ਕਰਕੇ ਲੈ ਗਿਆ।
ਹੂੰ। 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 40,000।
ਜਦੋਂ ਕਿ ਸੀਸੀਟੀਵੀ ਫੁਟੇਜ ਵੇਖ ਰਹੇ ਹਾਂ, ਸੀਸੀਟੀਵੀ ਫੁਟੇਜ ਦੇ ਆਧਾਰ 'ਤੇ ਬੰਦਾ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਕਿੰਨੇ ਦਾ ਟਾਈਮ ਸੀ ਦੱਸਿਆ ਪਰਿਵਾਰ ਨੇ ਵਾਕਿਆ ਕੋਈ?
ਪਰਿਵਾਰ ਇਹ ਕੱਲ੍ਹ ਸਵੇਰੇ 11 ਵਜੇ ਗਏ, ਰਾਤ 10:30 ਵਜੇ ਵਾਪਸ ਆਏ ਸੀਗੇ। ਉਹ ਨਹੀਂ, ਜਲਦ ਤੋਂ ਜਲਦ ਫੜ ਲੈਣਾ ਜੀ ਇਹਨਾਂ ਨੂੰ, ਗ੍ਰਿਫਤਾਰ ਕਰ ਲਈ ਜਾਊਗੀ।
ਸਰ, ਪਰਿਵਾਰ ਦਾ ਕਹਿਣਾ ਵੀ ਰਾਤ ਚੌਂਕੀ ਦਾ ਦਰਵਾਜ਼ਾ ਖੋਲ੍ਹਦੇ ਰਹੇ, ਕਿਸੇ ਨੇ ਖੋਲ੍ਹਿਆ ਨਹੀਂ ਦਰਵਾਜ਼ਾ ਰਾਤੀ ਮੁਲਾਜ਼ਮਾਂ ਨੇ।
ਵੇਖੋ ਜੀ, ਇਕੱਲਾ ਮੁਲਾਜ਼ਮ ਸੀਗਾ ਰਾਤ। ਉਹਨਾਂ ਨੇ ਹੀ ਮੁੜ ਕੇ ਸਾਨੂੰ ਥਾਣੇ ਦੱਸਿਆ। ਥਾਣੇ ਉਹ ਰਾਜਵੀਰ ਸਿੰਘ ਐਸਆਈ ਗਏ ਸੀਗੇ, ਉਹਨਾਂ ਨੇ ਤਾਂ ਉਹ ਵੀ ਮੌਕੇ 'ਤੇ ਗਏ ਸੀ। ਉਹ ਆਪਣਾ ਇਕੱਲਾ ਮੁਲਾਜ਼ਮ ਹੋਣ ਕਰਕੇ ਸ਼ਾਇਦ ਉਹਨੇ ਨਾ ਖੋਲ੍ਹਿਆ ਜੀ।
ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਅਸੀਂ ਸੀਸੀਟੀਵੀ ਫੁਟੇਜ ਵੇਖਣ ਡਏ ਹਾਂ, ਸ਼ਾਮਾਂ ਤੱਕ ਅਸੀਂ ਜਲਦ ਤੋਂ ਜਲਦ ਕੋਈ ਨਾ ਕੋਈ ਇਹ ਬੰਦਾ ਜਿਹੜੇ ਗ੍ਰਿਫਤਾਰ ਕਰ ਲਾਂਗੇ, ਚੋਰੀ ਜਿਹੜੀ ਟਰੇਸ ਹੋ ਜੂਗੀ।
ਠੀਕ ਹੈ।